ਫਾਈਨਲੀ ਅਸੀਂ ਟਰੈਕਟਰ ਕੱਢ ਲਿਆ। ਮਾੜਾ ਡਰਾਈਵਰ ਬਹਾ ਲਿਆ, ਟਰੈਕਟਰ ਘੁਮਾ ਕੇ ਰੱਖਤਾ।
ਲੋਕੀ ਕਹਿੰਦੇ ਕੀ ਆਉਂਦਾ, ਕਹਿੰਦਾ ਚੱਸ ਕਰਾਉਣੀ ਆਉਂਦੀ ਆ।
ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ vlog ਤੇ। ਅੱਜ ਦੇ vlog 'ਚ ਰਾਜਾ ਖਬੋਇਆ ਝੋਨੇ ਦੀ ਲੱਦੀ ਟਰਾਲੀ ਤੇ ਉਹ ਆਪਾਂ ਕੱਢਣ ਚੱਲੇ ਆਂ। ਆਖਿਆ ਸੀ ਉਦੋਂ ਮਾੜਾ ਡਰਾਈਵਰ ਨਾ ਬਹਾਓ, ਨਾ ਬਹਾਓ। ਤੇ ਚਲੋ ਜੀ, ਵੇਹਨੇ ਹੁਣ ਤੁਰੇ ਜਾਂਦੇ ਆ, ਕਿੰਨਾ ਕੁ ਖੁੱਭਾ ਆ, ਜਾ ਕੇ ਵੇਹਨੇ ਪੋਜੀਸ਼ਨ ਤੇ ਫਿਰ ਕੱਢਦੇ ਆ। ਬਣੇ ਰਹੋ vlog ਦੇ ਨਾਲ। ਆਹ ਲਓ ਜੀ, ਆਹ ਖਬੋ ਕੇ ਗਿਆ ਜੇ ਇੱਥੇ। ਆਖਿਆ ਸੀ ਉਦੋਂ ਇੰਨਾ ਕੁ, ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਏਦਾਂ ਦਾ ਡਰਾਈਵਰ ਨਾ ਬਹਾਓ। ਆਹ ਬੈਠਾ ਹੁਣ ਮਗਰਾੜ ਤੇ ਘੁੱਗੂ ਬਣ ਕੇ, ਭੱਟੀ ਬੈਠਾ ਇੱਧਰ।
ਉਹ ਆ ਘੂਸੇ ਘੱਟੇ ਨੂੰ ਨਾ ਬਹਾਓ। ਉਹ ਮਾੜਾ ਡਰਾਈਵਰ ਬਹਾ ਦਿੰਦੇ ਆ, ਮਾੜਾ ਡਰਾਈਵਰ ਬਹਾ ਦਿੰਦੇ ਆ, ਟਰੈਕਟਰ ਘੁਮਾ ਕੇ ਰੱਖਤਾ। ਜਾ ਯਾਰ, ਜਾ ਰਾਜਾ ਯਾਰ।
ਮੈਂ ਤਾਂ ਕੱਢਣ ਆਇਆ ਤਾਂ।
ਕੋਈ ਹਾਲ ਨਹੀਂ।
ਸਿੱਖ ਲਿਆ ਕਰੋ, ਫਿਰ ਵਿਆਹ। ਅੱਛਾ, ਤੈਨੂੰ ਵੀ ਗੱਲਾਂ ਆਉਂਦੀਆਂ।
ਉਹ ਮੈਂ ਉਦੋਂ ਆਖਿਆ ਰਾਜੇ ਨੂੰ ਬਹਾਓ ਨਾ, ਬਹਾਓ ਨਾ ਬਹਾਓ, ਮਾੜਾ ਡਰਾਈਵਰ ਬਹਾਦਾ ਕਿ ਨਹੀਂ ਓਏ?
ਹਾਂ, ਸਹੀ ਗੱਲ ਆ।
ਉਹਦੇ ਹਿਸਾਬ ਤੇ ਦੀ ਜਾਨ ਹਲੀ ਤੇ ਟਰੈਕਟਰ ਦਾ ਜ਼ੋਰ ਕਿੱਥੇ ਲਵਾ ਲੂ? ਜਾ ਯਾਰ।
ਇੰਨਾ ਉਹ ਕੀ ਇਹਨਾਂ ਇੰਨਾ।
ਚੱਲ ਕੋਈ ਨਹੀਂ।
ਲੈ ਵੀ ਪੂਰੀ ਲਾਲਾ ਲਾਲਾ ਕਰਾ ਛੱਡੀ ਐ। ਲੈ ਵੀ ਘੋਲ ਹੋ ਗਿਆ, ਘੋਲ ਹੋ ਗਿਆ।
ਸਿੱਧਾ ਹੋ ਕੇ ਬਹਿ ਯਾਰ। ਓਏ, ਇਹ ਥੱਲੇ ਡਿੱਗ ਗਿਆ, ਡਿੱਗਦਾ ਹੁੰਦਾ ਵੇ। ਉਹ ਸਿਨੇ ਬੜੀ ਬੜੀ ਘੈਂਟ ਬਣਨੀ ਇੱਥੇ। ਪੱਟੀ ਖੜ ਪਰ ਲੋਕੀ ਆ, ਪਰ ਉਹ ਉਧਰੋਂ ਲੈ, ਇੱਧਰ ਜਾ।
ਲਓ ਮਿੱਤਰੋ,
ਉਹ ਫਾਈਨਲੀ ਅਸੀਂ ਟਰੈਕਟਰ ਕੱਢ ਲਿਆ। ਰਾਜੇ ਦਾ ਪੂਰਾ ਜ਼ੋਰ ਲੱਗਾ ਥੱਲੇ ਪੈਲੀ 'ਚ। ਲਓ ਜੀ, ਫਾਈਨਲੀ ਹੁਣ ਆਪਾਂ ਚੱਲੇ ਆਂ ਜੀ ਟਰੈਕਟਰ ਕਢਾ ਕੇ। ਰਾਜੇ ਦਾ ਪੂਰਾ ਜ਼ੋਰ ਲੱਗਾ, ਪਾਣੀ ਪੂਣੀ ਪਿਆ ਤਾ ਆਪਾਂ ਰਾਜੇ ਨੂੰ ਤੇ ਭੱਟੇ ਨੂੰ ਤੇ ਸਾਹੋ ਸਾਹੀ ਹੋ ਗਏ।
ਸਾਹੋ ਸਾਹ ਹੋ ਗਏ।
ਸਾਹੋ ਸਾਹੀ ਗਾਂ ਤੂੰ ਧੱਕਾ ਆਪ ਲਾਇਆ ਵੇਖੀਂ, ਸਾਹੋ ਸਾਹੀ ਹੋ ਗਏ ਆ।
ਹੁਣ ਆਪਾਂ
ਐਵੇਂ ਅਸੀਂ ਤਾਂ ਫੋਨ ਫੜ ਫੜ ਕੇ ਸਾਹੋ ਸਾਹੀ ਹੋ ਗਏ ਆ।
ਹਾਂ।
ਕਲਿੱਪਾਂ ਲੈਂਦੇ।
ਮੋਗੇ ਜਾਣਾ, ਮੁੰਡੇ ਕਹਿੰਦੇ ਕਰਵਾ ਚੌਥ ਵੇਖਣ।
ਓ ਮਾਈ ਗੌਡ, ਓ ਮਾਈ ਗੌਡ।
ਓ ਮਾਈ।
ਸਾਹਮਣੇ ਗਾੜੀ ਫਿਰ ਟਰੱਕ ਦੀ ਫੋਟੋ ਤੋਂ ਵੇਖ ਲਵਾਈ, ਕਹਿੰਦਾ ਵੱਡੀ ਹੋ ਕੇ ਟਰੱਕ ਬਣੂਗੀ, ਵੱਡੀ ਹੋ ਕੇ ਪੀਟਰਬਿਲਟ ਬਣੂਗੀ।
ਟਰਾਲੇ ਦੀ।
ਲਓ ਜੀ, ਕੱਲ੍ਹ ਕੱਢ ਕੇ ਆਪਾਂ ਘਰੇ ਖਿਲਾਰ ਗਏ ਟਰੈਕਟਰ ਤੇ ਹੁਣ ਆਪਾਂ ਚੱਲੇ ਆਂ ਜੀ ਮੰਡੀ ਟਰੈਕਟਰ ਲੈ ਕੇ। ਪਿਆਰਾ ਬੈਠਾ ਟਰੈਕਟਰ ਤੇ, ਤੇ ਆਹ ਆਪਣੇ ਲੱਕੜ ਵਾਲੇ ਮਿਸਤਰੀ ਲੱਗੇ, ਇਹ ਵੀ ਤੁਹਾਨੂੰ ਅਗਲੇ ਵਲੌਗ 'ਚ ਵਿਖਾਉਣੇ ਆ ਵੀ ਆਪਾਂ ਕਿੱਦਾਂ ਦਾ ਕਮਰਾ ਤਿਆਰ ਕਰ ਰਹੇ ਆ। ਮਿਲਦੇ ਆ ਜੀ ਅਗਲੇ ਵਲੌਗ 'ਚ, ਬਣੇ ਰਹੋ, YouTube subscribe ਕਰ।